ਸੰਤ ਭਿੰਡਰਾਂ ਵਾਲੇ ਨਾਲ ਬੜੀ ਪਹੁੰਚੀ ਹੋਈ ਸ਼ੈ ਸੀ ਵੀ ਸੰਤਾਂ ਦੀ ਗੱਲ ਚੱਲਣ ਦੀ ਭਾਜੀ ਮੈਂ ਤਾਂ ਕਾਲ ਕਰ ਲਈ, ਤੇ ਕਹਿੰਦਾ ਵੀ ਸੰਤ ਬੜੀ ਪਹੁੰਚੀ ਹੋਈ ਸ਼ੈ ਸੀ ਵੀ ਬਾਣੀ ਬਹੁਤ ਪੜ੍ਹਦੇ ਸੀ, ਬਾਣੀ ਤੂੰ ਵੀ ਬਾਣੀ ਪੜ੍ਹਿਆ ਕਰ ਤੇ ਬਾਣੀ ਨਾਲ ਤੇਰਾ ਮਨ ਨਿਰਮਲ ਹੋ ਜਾਣਾ, ਕੋਮਲ ਹੋ ਜਾਣਾ।
ਹੂੰ ਹੂੰ
ਬਾਣੀ ਪੜ੍ਹਨ ਦਾ ਬਹੁਤ ਜ਼ਿਆਦਾ ਫਾਇਦਾ, ਬੰਦੇ ਦੀ ਜ਼ਿੰਦਗੀ ਸਾਰੀ ਬਦਲ ਜਾਂਦੀ ਆ, ਬੰਦਾ ਐ ਸ਼ਾਂਤ ਹੋ ਜਾਂਦਾ ਵਾ।
ਜੇ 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 ਉਹ ਦੁਬਾਰਾ ਮਿਲਿਆ ਨਾ,
ਹਾਂਜੀ ਹਾਂਜੀ
ਉਹਨੂੰ ਕਿਹੋ ਤੂੰ ਕਹਾ ਸੁਨੇਹਾ ਧੁੰਮੇ ਨੂੰ ਦੇ ਦੇ, ਉਹ ਭਾਜਪਾ ਕੋ ਬਹਿ ਗਿਆ ਜਾ ਕੇ, ਧੁੰਮੇ ਨੂੰ ਕਹਿ ਬਾਣੀ ਪੜ੍ਹਿਆ ਕਰੇ।
ਬਿਲਕੁਲ। ਮੈਂ ਇਹਨੂੰ ਇਹੋ ਕਿਹਾ, ਮੈਂ ਕਿਹਾ ਜੇ ਬਾਣੀ ਪੜ੍ਹਨਾ ਐਡਾ ਮਨ ਕੋਮਲ ਹੋ ਜਾਂਦਾ ਸੀ ਤੇ ਫਿਰ ਭਿੰਡਰਾਂ ਵਾਲੇ ਜਿੰਨੇ ਤੇ ਬਾਣੀ ਕੋਈ ਪੜ੍ਹਦਾ ਨਹੀਂ, ਉਹ ਤੇ ਇੱਕ ਸੌ ਪੱਚੀ ਪਾਠ ਕਰਦਾ ਸੀ ਤੇ ਉਹਨੇ ਪੰਜ ਹਜ਼ਾਰ ਹਿੰਦੂ ਵੱਢਣ ਦੀ ਗੱਲ ਕਿਵੇਂ ਕਰ ਲਈ ਉਹ ਇੰਨਾ। ਮੈਂ ਕਿਹਾ ਬਾਣੀ ਨੇ ਉਹਨੂੰ ਸਿਖਾਇਆ ਵੀ ਪੰਜ ਹਜ਼ਾਰ ਹਿੰਦੂ ਵੱਢਣਾ ਵਾ।
ਨਹੀਂ, ਉਹ ਵੀ ਉਹ ਵੀ ਉਹ ਵੀ ਨਹੀਂ ਹੈ। ਠਾਕਰ Singh ਇੱਕੀ ਸਾਲ ਝੂਠ ਬੋਲੀ ਗਿਆ, ਉਹ ਬਾਣੀ ਨਹੀਂ ਸੀ ਪੜ੍ਹਦਾ।
ਹਾਂਜੀ, ਉਹੀ ਤੇ ਗੱਲ ਆ। ਤੇ ਕਹਿੰਦਾ ਬਾਣੀ ਉਹਨੂੰ ਪਤਾ ਸੀ, ਉਹਨੂੰ ਉਹਨੂੰ ਬ੍ਰਹਮ ਦਾ ਗਿਆਨ ਸੀ ਤੇ ਉਹਨੂੰ ਪਤਾ ਲੱਗ ਗਿਆ ਸੀ ਪਹਿਲਾਂ ਵੀ ਦਰਬਾਰ ਸਾਹਿਬ ਤੇ ਹਮਲਾ ਹੋਣਾ। ਮੈਂ ਕਿਹਾ ਲੱਖ ਲਾਹਨਤ ਉਹਦੇ, ਜੇ ਉਹਨੂੰ ਪਤਾ ਲੱਗ ਗਿਆ ਸੀ ਦਰਬਾਰ ਸਾਹਿਬ ਤੇ ਹਮਲਾ ਹੋਣਾ ਤੇ ਜੇ ਫਿਰ ਵੀ ਦਰਬਾਰ ਸਾਹਿਬ ਤੋਂ ਬਾਹਰ ਆ ਬਾਹਰ ਨਹੀਂ ਆਇਆ, ਫਿਰ ਵੀ ਨਹੀਂ ਉਹਨੇ ਬਚਾਇਆ, ਤੇ ਫਿਰ ਉਹ ਫਿਰ ਉਹ ਕਾਹਦੀ ਉਹਦੀ ਬ੍ਰਹਮ ਗਿਆਨ, ਉਹਦੇ ਕੋਲ ਕਾਹਦਾ ਬ੍ਰਹਮ ਗਿਆਨ ਸੀ।
ਕਦੇ ਕਹੀ ਜਾਂਦੇ ਆ ਵੀ ਮਾਰਚ ਮਹੀਨੇ 'ਚ ਭਿੰਡਰਾਂ ਵਾਲਾ ਰਾਹ ਮੰਗਦਾ ਸੀ ਬਾਹਰ ਜਾਣ ਲਈ, ਇੰਦਰਾ ਗਾਂਧੀ ਨੇ ਦਿੱਤਾ ਨਹੀਂ, ਉਹ ਕਹਿੰਦੀ ਮੈਂ ਅਟੈਕ ਹੀ ਕਰਨਾ।
ਹਾਂ ਹਾਂ
ਕਦੇ ਕਹਿੰਦੇ ਨਹੀਂ ਆਇਆ ਨਹੀਂ ਉਹ, ਕਦੇ ਕਹਿੰਦੇ ਆ ਵੀ ਹੁਣ ਦੇਖੋ ਇਹਨਾਂ ਨੇ ਸਾਡਿਆਂ ਨੇ ਕਿੰਨਾ ਦਿਮਾਗ ਇਹਨਾਂ ਦਾ ਖੋਖਲਾ ਆ।
ਹਾਂਜੀ ਹਾਂਜੀ
ਗੁਰੂ ਗੋਬਿੰਦ Singh ਦੇ ਸਾਹਿਬਜ਼ਾਦਿਆਂ ਬਾਰੇ, ਗੁਰੂ ਤੇਗ ਬਹਾਦਰ ਜੀ ਬਾਰੇ, ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਬਾਰੇ ਸਾਡੇ ਗ੍ਰੰਥਾਂ ਨੇ ਲਿਖ ਦਿੱਤਾ ਵੀ ਤੀਜੇ ਪਾਤਸ਼ਾਹ ਨੂੰ ਜਦੋਂ ਉਹਨਾਂ ਦੀ ਲੜਕੀ ਨੇ ਇਹ ਕਿਹਾ ਨਾ ਵੀ ਗੁਰਗੱਦੀ ਮੇਰੇ ਘਰ ਵਾਲੇ ਨੂੰ ਦੇ ਦਿਓ,
ਹਾਂਜੀ ਹਾਂਜੀ ਭਾਜੀ। ਹਾਂਜੀ ਭਾਜੀ। ਹਾਂਜੀ।
ਤੇ ਤੀਜੇ ਪਾਤਸ਼ਾਹ ਕਹਿੰਦੇ ਵੀ ਤੈਨੂੰ ਸ਼ਹੀਦੀਆਂ ਦੇਣੀਆਂ ਪੈਣੀਆਂ ਆ ਬਹੁਤ,
ਅੱਛਾ ਜੀ।
ਵੀ ਤੈਨੂੰ ਪੁੱਤਰ ਨੂੰ ਤਵੀ ਤੇ ਬਿਠਾਉਣਾ ਪੈਣਾ ਆ,
ਹਾਂਜੀ। ਅੱਛਾ ਜੀ।
ਇੱਦਾਂ ਤੇਰੀ ਇਸ ਪੀੜ੍ਹੀ ਦੇ ਵਿੱਚੋਂ ਇੱਦਾਂ ਸਿਰ ਲੱਥਣਾ ਆ, ਆਹ ਹੋਣਾ ਆਹ ਹੋਣਾ, ਇੱਦਾਂ ਮਤਲਬ ਵੀ ਸਾਰੀਆਂ ਗੱਲਾਂ ਵੀ ਉਹ ਕਹਿੰਦੀ ਠੀਕ ਹੈ ਜੀ ਮੈਂ ਸਾਰਾ ਕੁਛ ਇੱਦਾਂ ਕਰਾ ਲਊਂਗੀ ਵੀ ਤੁਸੀਂ ਗੱਦੀ ਸਾਨੂੰ ਦੇ ਦਿਓ ਬਸ।
ਅੱਛਾ ਜੀ।
ਮਤਲਬ ਹਰੇਕ ਹੁਣ ਭਿੰਡਰਾਂ ਵਾਲੇ ਬਾਰੇ ਕਹੀ ਜਾਂਦੇ ਆ ਵੀ ਪਤਾ ਲੱਗ ਗਿਆ ਸੀ ਉਹਨੂੰ, ਤੇ ਗੁਰੂ ਗੋਬਿੰਦ Singh ਆਏ ਫਿਰ ਅਕਾਲ ਤਖਤ ਤੇ ਭਿੰਡਰਾਂ ਵਾਲੇ ਨਾਲ ਮੀਟਿੰਗ ਕੀਤੀ, ਤੇ ਉਹ ਕਹਿੰਦੇ ਵੀ ਦੇਖ ਲਾ ਵੀ ਜੇ ਤੂੰ ਨਾ ਇੱਦਾਂ ਅਟੈਕ ਕਰਵਾ ਲਵੇਂ ਅਕਾਲ ਤਖਤ ਤੇ,
ਹਾਂਜੀ। ਹਾਂਜੀ। ਹਾਂਜੀ।
ਵੀ ਜੇ ਇੱਕ ਵਾਰੀ ਅਟੈਕ ਹੋ ਜਾਵੇ ਤਾਂ ਟਕਸਾਲ ਦਾ ਪ੍ਰਚਾਰ ਇੰਨਾ ਜ਼ਿਆਦਾ ਹੋ ਜਾਣਾ ਜਿੰਨਾ ਸੌ ਸਾਲ 'ਚ ਨਹੀਂ ਹੋ ਸਕਣਾ।
ਇਹਦਾ ਮਤਲਬ ਤੇ ਭਾਜੀ ਨਾ ਦੋਸ਼ੀ ਫਿਰ ਗੁਰੂ ਗੋਬਿੰਦ Singh ਨੂੰ ਬਣਾਤਾ ਵੀ ਜੇ ਗੁਰੂ ਗੋਬਿੰਦ Singh ਚਾਹੁੰਦਾ ਸੀ ਤੇ ਅਕਾਲ ਤਖਤ ਤੇ ਹਮਲਾ ਹੋਵੇ।
ਕੱਲਾ ਇਹਦਾ ਹੀ ਨਹੀਂ, ਜਿਹੜਾ ਜਿਹੜੇ ਦਸਵੇਂ ਪਾਤਸ਼ਾਹ ਦੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਆ, ਉਹਦੇ ਦੋਸ਼ੀ ਵੀ ਮਾਤਾ ਭਾਨੀ ਜੀ ਆ।
ਹਾਂਜੀ ਭਾਜੀ। ਅੱਛਾ, ਠੀਕ ਹੈ ਜੀ।
ਠੀਕ ਆ, ਚੌ ਜਿਹੜੇ ਗੁਰੂ
ਉਹ ਉਹ ਉਹਦੇ ਦੋਸ਼ੀ ਮੈਂ ਤੀਜੇ ਪਰਿਵਾਰ, ਤੀਜੇ ਗੁਰੂ ਦੀ ਫੈਮਿਲੀ ਦੇ ਮੈਂਬਰਾਂ ਨੂੰ ਬਣਾਤਾ ਵੀ ਉਹਨਾਂ ਨੂੰ ਪਤਾ ਸੀ ਸਾਰਾ ਕੁਝ।
ਜਾਣੀ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਮਾਤਾ ਜੀ ਸੀਗੇ ਬੀਬੀ ਭਾਨੀ, ਉਹਨਾਂ ਨੂੰ ਤੀਜੇ ਪਾਤਸ਼ਾਹ ਨੇ ਉਹਨਾਂ ਨੂੰ ਕਹਿ ਦਿੱਤਾ ਸੀ ਪਹਿਲਾਂ,
ਹਾਂਜੀ, ਪੰਜਵੇਂ ਪਾਤਸ਼ਾਹ ਜੀ, ਸੌਰੀ। ਹਾਂਜੀ।
ਗੁਰੂ ਅਮਰਦਾਸ ਜੀ ਨੇ ਦੱਸ ਦਿੱਤਾ ਸੀ ਵੀ ਇੱਦਾਂ ਹੋਣੀ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਗੱਦੀ ਦੇ ਦਿਓ ਮੇਰੇ ਘਰ ਵਾਲੇ ਨੂੰ, ਬਾਕੀ ਕੋਈ ਗੱਲ ਨਹੀਂ।
ਵੀ ਗੱਦੀ ਦੇ ਚੱਕਰ 'ਚ ਦਸਵੇਂ ਪਾਤਸ਼ਾਹ ਦੇ ਭਲਾ ਪੁੱਤ ਚੱਲ ਜਾਣ, ਬਸ ਸਾਨੂੰ ਉਹਨਾਂ ਨੂੰ ਗੱਦੀ ਨਾਲ ਇਕੱਲਾ ਪਿਆਰ ਸੀ।
ਹਰ ਹਰ ਘਟਨਾ ਜਿਹੜੀ ਵਾਪਰੀ ਆ ਨਾ, ਉਹਨੂੰ ਕਿਸੇ ਨਾ ਕਿਸੇ ਵਰ ਜਾਂ ਸਰਾਪ ਦੇ ਨਾਲ ਜੋੜਿਆ ਇਹਨਾਂ ਨੇ।
ਹਾਂਜੀ। ਹਾਂਜੀ, ਇਦਾਂ ਹੀ ਹੈ ਜੀ, ਇਦਾਂ ਹੀ ਭਾਜੀ।
ਠੀਕ ਹੈ, ਜਦ ਕਿ ਉਹਦੀ ਉਹਦਾ ਉਹਦਾ ਲੈਣਾ ਦੇਣਾ ਕੋਈ ਨਹੀਂ ਹੈਗਾ ਇਹਦੇ ਨਾਲ।
ਹਾਂਜੀ, ਤੇ ਮੈਨੂੰ ਕਹਿੰਦਾ ਵੀ ਮੈਨੂੰ ਕਹਿੰਦਾ ਜੇ ਖਾਲਿਸਤਾਨ ਬਣ ਜਾਂਦਾ ਨਾ ਤੇ ਬੜਾ ਫਾਇਦਾ ਹੋਣਾ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸੀ, ਉਹ ਭਿੰਡਰਾਂ ਕਿਸੇ ਨਾਲ ਊਚ ਨੀਚ ਨਹੀਂ ਸੀ ਹੋਣੀ, ਕਿਸੇ ਨਾਲ ਉਨੀ ਇੱਕੀ ਨਹੀਂ ਸੀ ਹੋਣੀ। ਤੇ ਮੈਂ ਕਿਹਾ ਉਹ ਉਹ ਜੇ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਸੀ ਤੇ ਹਿੰਦੂ ਵੱਢਣ ਦੀ ਗੱਲ ਫਿਰ ਕਾਹਤੋਂ ਕਰਦੇ, ਉਦੋਂ ਸਤਿਕਾਰ ਕਿੱਥੇ ਗਿਆ ਹੁੰਦਾ?
ਨਹੀਂ, ਇੱਕ ਇੱਕ ਸਵਾਲ ਨਹੀਂ ਇਹ ਦੱਸਦੇ ਕਿਸੇ ਨੂੰ ਵੀ ਜਿਹੜਾ ਅੱਜ ਦਾ ਸਮਾਂ ਆ, ਜੇ ਪੰਜਾਬ 'ਚ ਅੱਜ ਖਾਲਿਸਤਾਨ ਬਣੇ,
ਹਾਂਜੀ।
ਉਹਦੇ ਜਦੋਂ ਸਰਕਾਰ ਚੋਣ ਹੋਣੀ ਆ, ਉਹ ਕਿੱਦਾਂ ਚੋਣ ਹੋਣੀ ਆ?
ਬਿਲਕੁਲ ਜੀ।
ਜੇ ਵੋਟਾਂ ਪੈਣਗੀਆਂ, ਵੋਟਾਂ ਤਾਂ ਜ਼ਿਆਦਾ ਰਾਧਾ ਸੁਆਮੀਆਂ ਦੀਆਂ ਹੋਣੀਆਂ,
ਬਿਲਕੁਲ ਜੀ।
ਵੋਟਾਂ ਤਾਂ ਹਿੰਦੂਆਂ ਦੀਆਂ ਜ਼ਿਆਦਾ ਹੋ ਜਾਣੀਆਂ, ਖਾਲਿਸਤਾਨੀਆਂ ਨਾਲੋਂ ਤਾਂ ਬਾਦਲਾਂ ਦੀਆਂ ਜ਼ਿਆਦਾ ਹੋ ਜਾਣੀਆਂ।
ਬਿਲਕੁਲ ਜੀ, ਵੋਟਾਂ ਤੇ ਸਰਸੇ ਵਾਲੇ ਨੇ ਜ਼ਿਆਦੀਆਂ ਲੈ ਆਈਆਂ ਇਹਨਾਂ ਨਾਲੋਂ ਤਾਂ।
ਹੁਣ ਜਾਂ ਤਾਂ ਜਾਂ ਤਾਂ ਅੱਜ ਇੱਦਾਂ ਹੁੰਦੀ ਹੋਵੇ ਵੀ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ ਉਹਨਾਂ ਦੀ ਸਰਕਾਰ ਬਣਦੀ ਹੋਵੇ ਹਰੇਕ ਵਾਰੀ,
ਹਾਂਜੀ ਹਾਂਜੀ ਭਾਜੀ।
ਫਿਰ ਇਹ ਕਹਿਣ ਪਏ ਦੇਖੋ ਜੀ ਇੱਥੇ ਖਾਲਿਸਤਾਨ ਬਣਾ ਦਿਓ, ਸਾਡੇ ਸਾਡੀ ਪੱਕੀ ਸਾਡੀ ਸਰਕਾਰ ਹੋਊ।
ਹਾਂਜੀ।
ਹੁਣ ਜੇ ਅੱਜ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਲੈ ਗਈ
ਬਿਲਕੁਲ ਜੀ। ਹਾਂਜੀ।
ਨਾ, ਹੁਣ ਦੀਪ ਸਿੱਧ ਆਪਣਾ ਇਹ ਅੰਮ੍ਰਿਤਪਾਲ ਤੇ ਉਹ ਉਹ ਬੇਅੰਤ Singh ਦਾ ਮੁੰਡਾ ਜਿੱਤ ਗਏ ਆ ਇੱਕ ਵਾਰੀ, ਗਾਹਾਂ ਦੀਆਂ ਇਲੈਕਸ਼ਨਾਂ ਜ਼ਰੂਰ ਨਿਕਲਦਾ ਦੇਖ ਲਿਓ।
ਹਾਂਜੀ। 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 ਬਿਲਕੁਲ ਜੀ।
ਠੀਕ ਹੈ, ਜਿੰਨਾ ਚਿਰ ਭਾਜਪਾ ਨੂੰ ਲੋੜ ਆ ਜਿੱਤਣਗੇ ਇਹ, ਜਿੱਤਣ ਨੂੰ ਨਹੀਂ ਦੇਖ ਲਿਆ ਵੀ ਹੁਣ ਹੁਣ ਸਾਡਾ ਸਰਦਾ ਪਰੇ ਹੋ ਜਾਓ ਤੁਸੀਂ।
ਬਸ ਭਾਜੀ, ਇਹ ਭਾਜਪਾ ਜਿਹੜੀ ਲਿਆਉਣੀ ਹੈ ਨਾ ਭਾਜੀ, ਇਹ ਲਿਆਉਣੀ ਸਿਰਫ ਖਾਲਿਸਤਾਨੀਆਂ ਨੇ, ਉਦਾਂ ਭਾਜਪਾ ਅੰਦਰ ਨਹੀਂ ਸੀ ਆ ਸਕਦੀ ਪੰਜਾਬ ਦੇ, ਇਹਨਾਂ ਖਾਲਿਸਤਾਨੀਆਂ ਦੇ ਇਹਨਾਂ ਟਕਸਾਲੀਆਂ ਨੇ ਹੀ ਲਿਆਉਣੀ ਭਾਜਪਾ ਪੰਜਾਬ 'ਚ।
ਉਹਨਾਂ ਦੇ ਜਾਣੀ ਜਿਹੜੀਆਂ ਜਿਹੜੀਆਂ ਘੱਟ ਗਿਣਤੀਆਂ ਨਾ, ਘੱਟ ਗਿਣਤੀਆਂ ਦੀਆਂ ਰੈਡੀਕਲ ਧਿਰਾਂ ਨੂੰ ਸ਼ਹਿ ਦੇ ਕੇ ਰੱਖਣਾ ਭਾਜਪਾ ਦਾ ਮੁੱਖ ਏਜੰਡਾ ਆ।
ਹਾਂਜੀ। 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 ਮੈਂ ਕਿਹਾ ਹਾਂਜੀ ਹਾਂਜੀ।
ਜਦੋਂ ਉਹ ਜਦੋਂ ਉਹ ਘੱਟ ਗਿਣਤੀਆਂ ਤੋਂ ਦੇਸ਼ ਵੱਖਰਾ ਕਰਾਉਣ ਦੀ, ਧਰਮ ਆਧਾਰਿਤ ਦੇਸ਼ ਬਣਾਉਣ ਦੇ ਨਾਅਰੇ ਲਵਾਉਣਗੇ,
ਹਾਂਜੀ। ਹਾਂਜੀ।
ਉਹ ਉਹ ਗਰਾਊਂਡ ਬਣੂਗੀ ਉਹਨਾਂ ਦੀ, ਉਹ ਆਪ ਹਿੰਦੂ ਸਟੇਟ, ਹਿੰਦੂ ਆਧਾਰਿਤ ਰਾਜ ਬਣਾਉਣ ਹਿੰਦੁਸਤਾਨ ਨੂੰ।
ਬਿਲਕੁਲ ਜੀ। ਮੈਂ ਇਹਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਜਿੰਨਾ ਖਾਲਿਸਤਾਨੀ ਖਾਲਿਸਤਾਨ ਦੇ ਰੌਲੇ, ਜਿੰਨੇ ਜ਼ਿਆਦਾ ਧਰਨੇ ਲੱਗਣ ਦੇ, ਜਿੰਨਾ ਜ਼ਿਆਦਾ ਪ੍ਰਚਾਰ ਖਾਲਿਸਤਾਨ ਦਾ ਵੱਧ ਵਧਣ ਦਿਆ ਵਾ, ਓਨਾ ਹੀ ਮੈਂ ਕਿਹਾ ਹਿੰਦੂਆਂ ਦੀ ਗਿਣਤੀ ਉਹਨਾਂ ਦੇ ਪੱਖ 'ਚ, ਮੋਦੀ ਉਹਨਾਂ ਦੇ ਪੱਖ 'ਚ ਜ਼ਿਆਦਾ ਭੁਗਤਣੀ ਵੀ ਇਹ ਸਾਡਾ ਦੇਸ਼ ਤੋੜਨ ਨੂੰ ਫਿਰਦੇ ਆ।
ਕੱਲਾ ਕੱਲਾ ਇਹ ਇਹ ਸਾਡੇ ਵਾਲੇ ਤਾਂ ਗਧੇ ਆ, ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਜੇ ਇੰਨੇ ਪਰਸੈਂਟ ਗਿਣਤੀ ਦੇ ਆਧਾਰਿਤ ਐਡੀ ਵੱਡੀ ਡੈਮੋਕ੍ਰੇਸੀ 'ਚ ਟੁਕੜੇ ਹੋ ਗਏ
ਹਾਂਜੀ। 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 ਹਾਂਜੀ।
ਤੇ ਕੈਨੇਡਾ ਨੂੰ ਟੁਕੜੇ ਹੋਣ ਤੋਂ ਕੌਣ ਰੋਕੂਗਾ ਫਿਰ?
ਬਿਲਕੁਲ ਭਾਜੀ, ਸਹੀ ਗੱਲ ਆ।
ਇੰਗਲੈਂਡ ਨੂੰ ਟੁਕੜੇ ਹੋਣ ਤੋਂ ਕੌਣ ਰੋਕੂਗਾ?
ਬਿਲਕੁਲ ਭਾਜੀ, ਸਹੀ ਗੱਲ ਆ।
ਜਿਹੜੇ New Zealand ਦੇ ਇੱਥੇ ਦੇ ਇੱਥੇ ਦੇ ਲੋਕ ਆ, ਉਹ ਤਾਂ ਵੈਸੇ ਕਹਿੰਦੇ ਵੀ ਅੱਧਾ ਅੱਧਾ ਉਤਲਾ ਆਇਰਲੈਂਡ ਸਾਡਾ ਆ।
ਬਿਲ ਆਹੋ, ਉਹੀ ਤਾਂ ਗੱਲ ਆ।
ਫੇਰ ਫੇਰ ਤਾਂ ਹਰੇਕ ਡੈਮੋਕ੍ਰੇਸੀ ਦੇ ਵਿੱਚ ਆਵਾਜ਼ ਉੱਠਣੀ ਆ।
ਹਾਂਜੀ ਹਾਂਜੀ, ਜੇ ਡੇਢ ਸੌ ਕਰੋੜ ਦੇ ਆਬਾਦੀ ਚੋਂ ਇੱਕ ਪਰਸੈਂਟ ਵਾਲੇ ਕਹਿ ਸਕਦੇ ਵੀ ਸਾਨੂੰ ਦੇਸ਼ ਵੱਖਰਾ ਚਾਹੀਦਾ, ਤੇ ਕੈਨੇਡਾ ਦੀ ਤੇ ਆਬਾਦੀ ਸਿਰਫ ਚਾਰ ਕਰੋੜ ਹੈ, ਤੇ ਉਹਦੇ 'ਚ ਤੇ ਅ, ਅ, ਤੀਜਾ ਚੌਥਾ ਹਿੱਸਾ ਹੋ ਗਏ ਪੰਜਾਬੀ ਦੇ ਉਹਨਾਂ ਦੇ। ਇਹਨਾਂ ਇਹਨਾਂ ਕਹਿਣਾ ਸਾਨੂੰ ਇੱਥੇ ਕੈਨੇਡਾ 'ਚ ਵੀ ਖਾਲਿਸਤਾਨ ਚਾਹੀਦਾ।
ਨਹੀਂ ਨਹੀਂ, ਉਹਦੇ ਉਹਦੇ ਨਾਲੋਂ ਪਹਿਲਾਂ ਜਿਹੜਾ ਜਿਹੜਾ ਤੁਹਾਡਾ ਮੌਂਟਰੀਅਲ ਵਾਲਾ ਪਾਸਾ ਆ, ਕਿਊਬੈਕ ਵਾਲਾ, ਉਹ ਵੱਖਰਾ ਕੰਟਰੀ ਮੰਗਦੇ ਆ, ਫਰੈਂਚ ਫਰੈਂਚ ਬੋਲਦੇ ਆ, ਕਰਦੇ ਆ ਸਾਰੇ ਉਹ।
ਹੂੰ ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ, ਉਹ ਵੱਖਰਾ ਚਾਹਣਗੇ ਉਹ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਇਸ ਕਰਕੇ ਇਹ ਇਹ ਸਾਡਿਆਂ ਨੂੰ ਨਹੀਂ ਪਤਾ ਵੀ ਜਦੋਂ ਇਹ ਇਹ ਗੇਮਾਂ ਜਿਹੜੀਆਂ ਆ ਉਹਨਾਂ ਦੀਆਂ, ਜਿਹੜਾ ਨਾ ਮੋਹਰਾ ਹੁੰਦਾ ਆ,
ਹਾਂਜੀ, ਸਹੀ ਗੱਲ ਹੈ। ਹਾਂਜੀ ਭਾਜੀ।
ਜਦੋਂ ਸ਼ਤਰੰਜ ਖੇਡਦੇ ਆ ਤੁਸੀਂ, ਉਹਦੇ ਵਿੱਚ ਦੋ ਪਾਸੇ ਦੇ ਖਿਡਾਰੀ ਹੁੰਦੇ ਆ।
ਹਾਂਜੀ।
ਹੁਣ ਕਿੰਗ ਆ, ਕੁਈਨ ਆ, ਜੋ ਵੀ ਹੈਗਾ, ਉਹ ਮੋਹਰੇ ਜਿਹੜੇ ਖੇਡਦਾ ਹੋਰ ਕੋਈ ਆ,
ਹਾਂਜੀ।
ਉਦੋਂ ਤਾਂ ਇੱਕ ਦੂਜੇ ਨੂੰ ਮਾਰ ਰਹੇ ਹੁੰਦੇ ਆ ਉਹ।
ਹਾਂਜੀ, ਬਿਲਕੁਲ ਜੀ।
ਦੇਖਣ ਵਾਲੇ ਨੂੰ ਲੱਗਦਾ ਵੀ ਬਾਅਦ ਚ ਉਹ ਜਿਹੜੇ ਖੇਡਦੇ ਆ, ਜਦੋਂ ਗੇਮ ਖਤਮ ਹੋ ਜਾਂਦੀ ਆ, ਫਿਰ ਪਤਾ ਉਹ ਸਾਰਿਆਂ ਨੂੰ ਇੱਕੋ ਡੱਬੇ 'ਚ ਪਾ ਕੇ ਰੱਖ ਦਿੰਦਾ ਰਾਤ ਨੂੰ।
ਹਾਂਜੀ। ਹਾਂਜੀ, ਉਹੀ, ਹਾਂਜੀ।
ਠੀਕ ਹੈ, ਇਹ ਇਦਾਂ ਮੋਹਰੇ ਆ ਇਹ।
ਬਿਲਕੁਲ, ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਮੋਹਰੇ।
ਠੀਕ ਹੈ, ਜਦੋਂ ਅਗਲੇ ਦਾ, ਜੇ ਅਮਰੀਕਾ ਵਾਲਿਆਂ ਦਾ ਆਪਣਾ ਏਜੰਡਾ ਹੋਇਆ ਵੀ ਭਾਈ ਕਿਸੇ ਤਰ੍ਹਾਂ ਇੰਡੀਆ ਦੇ ਵਿੱਚ ਜੇ ਉਹਨੂੰ ਥ੍ਰੈਟ ਕਰਕੇ ਅਸੀਂ ਮਨਾ ਲਈਏ ਆਪਣੀਆਂ ਗੱਲਾਂ, ਪਿਆ ਦੇਖ ਲਾ ਬੰਦੇ ਮੰਗਦੇ ਆ, ਅਸੀਂ ਅਸੀਂ ਇਹਨਾਂ ਦਾ ਸਾਥ ਦੇ ਦੇਣਾ, ਤੇਰੇ ਦੇਸ਼ ਦੇ ਟੋਟੇ ਹੋ ਜਾਣੇ ਆ, ਹਨਾ, ਤੇ ਦਬਾਅ ਪਾ ਕੇ ਕਰਾ ਲਈਏ।
ਹਾਂਜੀ। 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 ਹਾਂਜੀ।
ਜਿੱਦਣ ਉਹਨਾਂ ਦਾ ਮਸਲਾ ਹੱਲ ਹੋ ਗਿਆ,
ਹਾਂਜੀ। ਹਾਂਜੀ।
ਫੇਰ ਥੋੜ੍ਹਾ ਇਹਨਾਂ ਦੀ ਬਾਤ ਪੁੱਛੂਗੇ ਉਹ।
ਕਦੀ ਵੀ ਨਹੀਂ ਭਾਜੀ, ਅਮਰੀਕਾ ਨੇ ਕਿੰਨੀਆਂ ਅਰਬ ਕੰਟਰੀਆਂ ਵਰਤ ਕੇ ਮਿੱਟੀ ਕਰਕੇ ਸੁੱਟਤੀਆਂ ਇਹਨਾਂ, ਇਹ ਕਿਸੇ ਦੇ ਸੱਕੇ ਥੋੜੀ ਹੈਗੇ ਆ।
ਨਹੀਂ ਸੱਕੇ ਨਾਲੇ ਤੁਹਾਡੇ ਕਾਤੇ ਹੋਣਗੇ, ਤੁਹਾਡੇ 'ਚ ਤਾਂ ਕੋਈ ਬੰਦਾ ਵੀ ਲੀਡਰ ਵੀ ਹੈ ਨਹੀਂ ਯਾਰ। ਯਾਸਰ ਅਰਾਫਾਤ ਵਰਗੇ ਬੰਦੇ, ਸਦਾਮ ਵਰਗੇ ਬੰਦੇ ਆਪਣੇ ਆਪ 'ਚ ਉੱਦਾਂ ਪਤਾ ਕਿੰਨੀ ਲਿਆਕਤ ਵਾਲੇ ਸੀ।
ਹਾਂਜੀ। ਬਿਲਕੁਲ ਭਾਜੀ, ਬਿਲਕੁਲ।
ਤੁਹਾਨੂੰ ਤੁਸੀਂ ਤਾਂ ਐਮ ਐਲ ਏ, ਤੁਸੀਂ ਪਿੰਡ ਦੇ ਪੰਚ ਬਣਨ ਦੀ ਯੋਗਤਾ ਨਹੀਂ ਰੱਖਦੇ।
ਬਿਲਕੁਲ ਭਾਜੀ, ਮੈਂ ਇਹਨੂੰ ਇਹ ਗੱਲ ਕਹੀ, ਮੈਂ ਕਿਹਾ ਜੇ ਇੰਨੇ ਜਿਹੜੇ ਆਪਾਂ ਗੁਰੂ ਗੋਬਿੰਦ Singh ਦੇ Singh ਆਪਾਂ ਨੂੰ ਕਹਿੰਦੇ ਸਿੱਖ ਆ, ਅਸੀਂ ਜੱਟ ਸਿੱਖ ਆ, ਅਸੀਂ ਸਭ ਤੋਂ ਉੱਚੇ ਸੁੱਚੇ, ਅਸੀਂ ਸਭ ਤੋਂ ਬੁੱਧੀਵਾਨ ਆ। ਮੈਂ ਕਿਹਾ ਸਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਜੇ ਇੰਨੇ ਬੁੱਧੀਵਾਨ ਹੁੰਦੇ, ਇਹਨਾਂ ਨੂੰ ਇੱਕ ਵੀ ਬੰਦਾ ਨਹੀਂ ਲੱਭਿਆ ਵੀ ਜਿਹੜਾ ਭਾਟੜਾ ਹਰਪ੍ਰੀਤ ਵਰਗਾ ਨਾ ਪ੍ਰਧਾਨ ਬਣਾ ਕੇ ਰੱਖਤਾ ਵਾ, ਇੱਕ ਵੀ ਚੰਗਾ ਬੰਦਾ ਨਹੀਂ ਲੱਭਾ ਇਹਨਾਂ ਨੂੰ।
ਕੋਈ ਜੱਟ ਬਣਾ ਸਾਲਿਓ, ਮਰਨੇ ਵਾਲੀ ਗੱਲ ਆ, ਜੱਟ ਘੱਟੋ ਘੱਟ ਜੱਟ ਤਾਂ ਬਣਾ ਲੈਂਦੇ।
ਵੀ ਜੇ ਇੰਨੇ ਬੁੱਧੀਮਾਨ, ਕਹਿੰਦਾ ਬੁੱਧੀਮਾਨ ਆਪਣੀ ਸਾਡੀ ਕੌਮ ਦੀ ਨਾ, ਮੈਨੂੰ ਕਹਿੰਦਾ ਉਹੀ ਤੇ ਉਹੀ ਤੇ ਗੱਲ ਹੈ। ਮੈਨੂੰ ਕਹਿੰਦਾ ਮੈਨੂੰ ਕਹਿੰਦਾ ਵੀ ਅਮਰੀਕਾ, ਸਾਰੀ ਦੁਨੀਆ ਗੋਰੇ ਵੀ ਕਹਿੰਦੇ ਆ ਵੀ ਜਿਹੜੀ ਸਿੱਖ ਕੌਮ ਹੈ ਸਭ ਤੋਂ ਬੁੱਧੀਮਾਨ ਕੌਮ ਆ। ਮੈਂ ਕਿਹਾ ਬੁੱਧੀਮਾਨ ਦਾ ਇੱਥੋਂ ਹਿਸਾਬ ਲਾ ਲਾ ਵੀ ਜੇ ਇੰਨੇ ਬੁੱਧੀਮਾਨ ਹੁੰਦੇ ਤੇ ਕਿਸੇ ਦੁੱਕੀ ਤਿੱਕੀ ਭਾਟੜਾ ਚੁੱਕ ਕੇ ਪ੍ਰਧਾਨ ਬਣਾਉਂਦੇ ਅਕਾਲੀ ਦਲ ਦਾ, ਤੇ ਚੰਗਾ ਬੰਦਾ। ਉਹਨੇ ਫਿਰ ਕਹਿੰਦਾ ਉਹ ਨਹੀਂ, ਉਹ ਤੇ ਆਪਦੇ ਜ਼ੋਰ ਤੇ ਬਣ ਗਿਆ, ਜ਼ੋਰ ਤੇ ਬਣ ਗਿਆ।
ਕਿੰਨੇ ਮਾੜੇ ਦਿਨ ਆ ਗਏ।
ਮੈਂ ਕਿਹਾ ਜੇ ਉਹਦਾ ਜ਼ੋਰ ਤਾਂ ਤੂੰ ਕਹਿੰਦਾ ਉਹ ਆਪਦੇ ਜ਼ੋਰ ਤੇ ਬਣ ਗਿਆ। ਮੈਂ ਕਿਹਾ ਜੇ ਉਹਦਾ ਜ਼ੋਰ ਪੰਜਾਬ ਦੇ ਨਿੱਕੇ ਜਿਹੇ ਸੂਬੇ 'ਚ ਇੰਨ- ਆਪਣੇ ਲੋਕਾਂ ਤੇ ਉਹਦਾ ਜ਼ੋਰ ਚੱਲ ਗਿਆ, ਤੇ ਸਰਕਾਰ ਮੋਦੀ ਉਹਨਾਂ ਦਾ ਕਿਉਂ ਨਾ ਚੱਲੂ ਫਿਰ ਆਪਣੇ ਤੇ? ਉਹਨਾਂ ਸਾਹਮਣੇ ਆਪਾਂ ਕਿਵੇਂ ਅੜ ਜਾਂਗੇ?
ਉਹ ਉਹ ਨਹੀਂ ਨਹੀਂ, ਕੋਈ ਕੋਈ ਜ਼ੋਰ ਨਹੀਂ ਬਣਿਆ।
ਜੇ ਇਹਦੇ ਤੋਂ ਹਾਰ ਗਏ ਆ ਤੇ ਉਹਨਾਂ ਸਾਹਮਣੇ ਜਿੱਤ ਜਾਂਗੇ।
ਉਹ ਜਦੋਂ ਜਦੋਂ ਸਾਡੇ ਪਿੰਡ ਨਾ ਇੱਕ ਵਾਰੀ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਪੰਚਾਇਤ ਦੀਆਂ ਚੋਣਾਂ ਸੀਆਂ,
ਹਾਂਜੀ।
ਹੂੰ ਹੂੰ।
ਤੇ ਉੱਥੇ ਪਤਾ ਨਹੀਂ ਕਿੱਦਾਂ, ਮੈਨੂੰ ਹੁਣ ਪੂਰੀ ਤਰ੍ਹਾਂ ਯਾਦ ਨਹੀਂ, ਕੁਛ ਕੰਡੀਸ਼ਨ ਇੱਦਾਂ ਦੀ ਲੱਗ ਗਈ ਵੀ ਸਰਬਸੰਮਤੀ ਕਰਨੀ ਪੈਣੀ ਹੈ।
ਅੱਛਾ ਜੀ।
ਪਤਾ ਨਹੀਂ ਤਾਂ ਇਹ ਸੀਗਾ ਵੀ ਜਿੱਦਾਂ ਹੁਣ ਕੰਡੀਸ਼ਨ ਹੋਵੇ ਵੀ ਸਿਰਫ ਦੋ ਸਰ ਦੋ ਬੰਦੇ ਖੜਨੇ ਚਾਹੀਦੇ ਸਰਪੰਚੀ ਲਈ,
ਹਾਂਜੀ ਭਾਜੀ।
ਜਾਂ ਇੱਦਾਂ ਸੀ ਪਈ ਉਦਾਂ ਹੀ ਸ਼ਾਇਦ ਉਦੋਂ ਸਰਪੰਚ ਸਿੱਧਾ ਨਹੀਂ ਸੀ ਚੁਣਿਆ ਜਾਂਦਾ,
ਅੱਛਾ ਜੀ।
ਪੰਚ ਚੁਣ ਹੁੰਦੇ ਸੀ, ਉਹ ਫਿਰ ਸਰਪੰਚ ਚੁਣਦੇ ਸੀ।
ਅੱਛਾ ਜੀ।
ਹੁਣ ਜਦੋਂ ਪੰਚ ਚੁਣ ਹੋਏ, ਮੰਨ ਲਓ ਜਿੰਨੇ ਪੰਚ ਹੈਗੇ ਆ, ਉਹਦੇ ਵਿੱਚ ਸਮਝੌਤਾ ਨਾ ਹੋਵੇ।
ਅੱਛਾ ਜੀ।
ਤਿੰਨ ਹੁਣ ਇੱਕ ਪਾਸੇ ਜੈਲਦਾਰਾਂ ਦਾ ਟੱਬਰ ਸੀਗਾ, ਇੱਕ ਪਾਸੇ ਲੰਬੜ ਸੀਗੇ, ਇੱਕ ਹੋਰ ਬੰਦਾ ਸੀ, ਇਹਦਾ ਤਿੰਨ ਚਾਰ ਜਣੇ ਉਹਨਾਂ ਚ ਦਾ ਹੋਇਆ ਨਾ, ਗੱਲ ਨਾ ਬਣੀ।
ਅੱਛਾ ਜੀ।
ਉਹਨੇ ਨਾ ਫਿਰ ਇਦਾਂ ਉਹ ਉਹਦੇ ਵਿੱਚੋਂ ਪੈਂਚਾਂ ਚੋਂ ਇੱਕ ਇੱਕ ਹਰਪ੍ਰੀਤ ਵਰਗਾ ਸੀ, ਉਹ ਉਹਦਾ ਉਹਦਾ ਸੁਝਾਅ ਦੇ ਦਿੱਤਾ ਕਿਸੇ ਨੇ ਵੀ ਜੀ ਚਲੋ ਇਹਨੂੰ ਬਣਾ ਦਿਓ ਫਿਰ ਜੇ ਤਾਂ ਉਹ ਸਾਰਿਆਂ ਨੂੰ ਠੀਕ ਲੱਗਾ। ਉਹ ਕਹਿੰਦਾ ਵੀ ਜੇ ਜੇ ਮੈਂ ਨਹੀਂ, ਹੁਣ ਜਿਹੜਾ ਬੰਦਾ ਜੈਲਦਾਰ ਆ, ਕਹਿੰਦਾ ਜੇ ਮੈਂ ਨਹੀਂ, ਮੈਂ ਸ਼ਰੀਕ ਨੂੰ ਥੋੜ੍ਹੀ ਬਣਨ ਦੇਣਾ, ਹਨਾ, ਵੀ ਇਹ ਠੀਕ, ਚਲੋ ਚਮਾਰ ਹੈ, ਠੀਕ ਹੈ, ਠੀਕ ਹੈ, ਕੋਈ ਗੱਲ।
ਹਾਂਜੀ, ਸਹੀ ਗੱਲ ਹੈ। ਸਹੀ, ਉਹੀ ਤੇ ਗੱਲ ਵੇਖੋ।
ਅੱਛਾ, ਉਹ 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 ਬਣ ਗਿਆ। ਹੁਣ ਸਾਰੇ ਨਾਰੇ। ਅੱਛਾ, ਜਦੋਂ ਨਾ ਉੱਥੋਂ ਜਿੱਥੇ ਇੱਦਾਂ ਗਿਣਤੀ ਹੋਈ ਕਿ ਪਿੰਡ ਵੱਡਾ ਹੈ, ਜਦੋਂ ਉੱਥੋਂ ਗਏ ਅਸੀਂ, ਮੈਨੂੰ ਲੱਗਦਾ ਵੀ ਛੇ ਸੱਤ ਸਾਲ ਦਾ ਮੈਂ ਕਿਤੇ ਹੋਊਂਗਾ, ਛੋਟੇ ਸੀ ਅਸੀਂ।
ਹਾਂਜੀ। ਅੱਛਾ ਜੀ।
ਪਰ ਉਹ ਨਾ ਮੈਂ ਉਹ ਜਦੋਂ ਮੈਂ ਸੀਨ ਚੇਤੇ ਕਰਦਾ,
ਹਾਂਜੀ।
ਉਹ ਜਦੋਂ ਤੁਰਿਓ ਇੱਦਾਂ, ਉਹਨੂੰ ਬਾਹੋਂ ਫੜ ਕੇ ਕੋਈ ਇੱਧਰ ਨੂੰ ਖਿੱਚੇ, ਕੋਈ ਇੱਧਰ ਨੂੰ ਖਿੱਚੇ, ਉਹਦੇ ਪੰਜ ਸਾਲ ਕੁੱਤਿਆ ਬਿੱਲਿਆ ਕਰਾਉਂਦੇ ਦੇ ਲੰਘੇ ਜਾਣੇ।
ਹਾਂਜੀ, ਉਹ ਤੇ ਪੰਜ ਸਾਲ ਗਾਲਾਂ ਹੀ ਖਾਧੀਆਂ ਹੋਣੀਆਂ ਉਹਨੇ ਤਾਂ।
ਜੇ ਜਿਹਨੂੰ ਕੰਮ ਹੋਣਾ ਉਹਨੇ ਜਾ ਕੇ ਗਾਲਾਂ ਕੱਢ ਕੇ ਕੰਮ ਕਰਾਉਣਾ। ਤਾਂ ਮੈਂ ਦੱਸਦਾ ਵੀ
ਉਹ ਤੇ ਭਾਜੀ ਜਿਹੜਾ ਬੰਦਾ ਬਣਾ ਲਿਆ ਨਾ, ਦਿਹਾੜੀ ਤੋਂ ਵੀ ਗਿਆ ਹੋਣਾ, ਤਾਂ ਉਹ ਕਹਿੰਦਾ ਹੋਣਾ ਵੀ ਇਹ ਤੋਂ ਚੰਗਾ ਦਿਹਾੜੀ ਕਰ ਲੈਂਦਾ ਵਧੀਆ ਸੀ ਮੈਂ।
ਨਹੀਂ ਨਹੀਂ, ਇਹ ਨਾਲੇ ਦੇਖੋ ਗੱਲ ਪਤਾ ਕੀ ਆ, ਹੁਣ ਰੱਖੜੇ ਵਰਗੇ ਜਿਹੜੇ ਬੰਦੇ ਆ, ਬੰਦੇ ਹੈਗੇ ਪੈਸੇ ਵਾਲੇ,
ਹਾਂਜੀ ਹਾਂਜੀ ਭਾਜੀ। ਹਾਂਜੀ।
ਉਹ ਬੰਦੇ ਹੈਗੇ ਬਾਦਲ ਦੇ ਕੇਡਰ ਦੇ, ਹਨਾ।
ਹਾਂਜੀ।
ਹੁਣ ਓਬਵੀਅਸਲੀ ਸੁਖਬੀਰ ਨੇ ਕੁਝ ਫੈਸਲੇ ਇਦਾਂ ਦੇ ਲਏ ਜਿਹਦੇ 'ਚ ਅਗਲੇ ਨੂੰ ਗੁੱਸਾ ਲੱਗਾ।
ਹਾਂਜੀ। ਹਾਂਜੀ, ਬਿਲਕੁਲ।
ਹੁਣ ਉਹ ਇਹ ਇਹ ਹਰਪ੍ਰੀਤ ਹੈਗਾ ਆ ਜਿਹਨੂੰ ਜਿਹਨੂੰ ਸੁਖਬੀਰ ਨੇ ਜਿੱਦਾਂ ਇਦਾਂ ਦਰਕਾਰਿਆ ਭਈ ਇਹਨੂੰ ਇਹਨੂੰ ਸਾਲੇ ਨੂੰ ਕੱਢੋ ਪਹਿਲਾਂ, ਛਿੱਤਰ ਮਾਰੋ ਇਹਦੇ ਚਾਰ।
ਹਾਂਜੀ, ਇਹਨੂੰ ਤੇ ਇਹਨੂੰ ਤੇ ਮੱਖੀ ਚ ਦੁੱਧ ਚ ਮੱਖੀ ਚੁੱਕ ਕੇ ਬਾਹਰ ਮਾਰਦੇ, ਏਦਾਂ ਚੁੱਕ ਕੇ ਬਾਹਰ ਮਾਰਿਆ ਉਹਨਾਂ।
ਇਹ ਇਹ ਇਹਦਾ ਬਣਦਾ ਵੀ ਨਹੀਂ ਸੀ, ਇਹ ਐਵੇਂ ਦੂਜਿਆਂ ਦੀ ਸ਼ਹਿ ਤੇ ਆ ਕੇ ਉੱਥੇ ਬੋਲਿਆ। ਉੱਥੇ ਜਥੇਦਾਰ ਤਾਂ ਰਘਵੀਰ Singh ਸੀਗਾ,
ਹਾਂਜੀ ਹਾਂਜੀ, ਸਹੀ ਗੱਲ ਹੈ।
ਇਹਨੇ ਐਵੇਂ ਜਾਣ ਕੇ ਪੂਛ ਨੂੰ ਅੱਗ ਲਵਾਈ ਤੇ ਅਗਲੇ ਨੇ ਚੱਕ ਕੇ ਬਾਹਰ ਮਾਰਿਆ। ਹੁਣ ਰੱਖੜੇ ਉਹਨਾਂ ਨੂੰ ਕੀ ਲੱਗਿਆ ਵੀ ਜੇ ਨਾ ਕਿਸੇ ਤਰ੍ਹਾਂ ਇਹਨੂੰ ਬਣਾਇਆ ਜਾਵੇ
ਹਾਂਜੀ ਇਹ ਹਾਂਜੀ।
ਫਿਰ ਸੁਖਬੀਰ ਦੇ ਮਿਰਚਾਂ ਬਹੁਤ ਲੱਗਣੀਆਂ,
ਹਾਂਜੀ, ਇਹ ਬਕਵਾਸ ਥੋੜਾ ਜ਼ਿਆਦਾ ਕਰ ਲੈਂਦਾ ਵਾ।
ਹਨਾ। ਵੀ ਕਰਨਾ ਕਰਾਉਣਾ ਕੀ ਹੈ, ਨਾਲੇ ਇਦਾਂ ਦੇ ਤਾਂ ਕੀ ਹੁੰਦਾ, ਦੋ ਗਾਲਾਂ ਕੱਢ ਕੇ ਜਦੋਂ ਮਰਜ਼ੀ ਕੰਮ ਕਰਾ ਲਓ ਇਹ ਤੋਂ।
ਹਾਂਜੀ, ਨਾਲੇ ਇਹਨੂੰ ਇਹ ਵੀ ਪਤਾ ਵਾ ਵੀ ਇਹਦੀ ਕੋਈ ਔਕਾਤ ਬਾਦਲਾਂ ਦੇ ਸਾਹਮਣੇ ਥੋੜੀ, ਜੱਦੀ ਪੁਰਖੀ ਜਿਹੜੇ ਉਹ ਇੰਨੇ ਅਮੀਰ ਬੰਦੇ ਜਿਨ੍ਹਾਂ ਨੇ ਚੰਮ ਦੀਆਂ ਚਲਾ ਛੱਡੀਆਂ, ਵੀ ਤੇਰੀ ਜਿੱਦਣ ਉਹਨਾਂ ਦਾ ਕਿਤੇ ਰਾਜ ਆ ਗਿਆ, ਇਹਨੇ ਲੱਭਣਾ ਪੰਜਾਬ ਚ ਬਾਅਦ ਚ ਸਭ ਤੋਂ ਪਹਿਲਾਂ ਇਹਨਾਂ ਇਹਨੂੰ ਤੇ ਨਾ ਰਗੜ ਕੇ ਰੱਖ ਦੇਣਾ ਫੜ ਕੇ।
ਉਹ ਨਹੀਂ, ਜਿਹਨੇ ਬਣਾਇਆ ਆ ਉਹਨੇ ਵੀ ਉਹਨੇ ਵੀ ਨਹੀਂ ਇਹਨੂੰ ਇੱਦਾਂ ਨਹੀਂ ਰੱਖਿਆ, ਉਹ ਪ੍ਰਧਾਨ ਸਾਹਿਬ ਨਹੀਂ ਹੈਗਾ ਉਹਨਾਂ ਲਈ ਇਹ।
ਹਾਂਜੀ।
ਠੀਕ ਹੈ, ਇਹ ਤੇ ਜਿੱਦਾਂ ਕਹਿੰਦੇ ਨੇ ਵੀ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ,
ਹਾਂਜੀ ਹਾਂਜੀ।
ਇਹ ਸਾਰਿਆਂ ਦੀ ਭਾਬੀ ਬਣ ਕੇ ਵਿੱਚ
ਇਹ ਤੁਹਾਡੇ ਪਿੰਡ ਵਾਲੇ ਸਰਪੰਚ ਦਾ ਹਿਸਾਬ ਹੈ, ਜਿੱਦਾਂ ਉਹ ਪਿੰਡ ਦਾ ਸਰਪੰਚ ਚੁਣਿਆ ਹੈ।
ਨਾ, ਜਿਹਨੂੰ ਜਿਹਨੂੰ ਜਿਹਦਾ ਜੀ ਕਰਿਆ ਉਹੀ ਗਾਲਾਂ ਕੱਢਿਆ ਕਰੂਗਾ ਇਹਨੂੰ ਵੀ ਸਾਲਾ ਤੇਰੇ ਕਰਕੇ ਹੋਇਆ
ਹਾਂਜੀ ਬਿਲਕੁਲ ਜੀ।
ਹਨਾ ਅਗਲੇ ਨੂੰ, ਕਿਉਂਕਿ ਫਰਸਟ੍ਰੇਸ਼ਨ ਕੱਢਣੇ ਨੂੰ। ਸਾਡੇ ਇੱਕ ਮੁੰਡਾ ਹੁੰਦਾ ਸੀ ਕੰਮ ਕਰਦਾ, ਉਹ ਇੱਕ ਨਾ ਏਦਾਂ ਮੁੰਡਾ ਆ ਗਿਆ ਕੰਮ ਤੇ, ਉਹ ਥੋੜਾ ਜਿਹਾ ਸਲੋ ਸੀਗਾ, ਸਿੱਧਰਾ ਸੀ,
ਹਾਂਜੀ ਹਾਂਜੀ। ਅੱਛਾ ਜੀ।
ਤੇ ਉਹ ਜਿਹਦੇ ਨਾਲ ਲੱਗਾ ਕੰਮ ਤੇ ਉਹ ਹਾਈਪਰ ਬਹੁਤ ਛੇਤੀ ਹੋ ਜਾਂਦਾ ਸੀ।
ਅੱਛਾ ਜੀ।
ਉਹਨੂੰ ਫਿਰ ਜਦੋਂ ਵੀ ਕੋਈ ਗੱਲ ਹੋਣੀ ਨਾ ਏਦਾਂ, ਜੋ ਕੰਮ ਲੇਟ ਹੋ ਗਿਆ, ਗਲਤੀ ਕਰ ਹੋ ਗਈ,
ਹਾਂਜੀ।
ਹੁਣ ਸਾਰੀ ਸਾਰਾ ਦੋਸ਼ ਉਹ ਤੇ ਦੇਣਾ, ਫਿਰ ਗਾਲਾਂ ਕੱਢਣੀਆਂ, ਬੋਲਣਾ, ਦਬਕੇ ਮਾਰਨੇ, ਗਾਲਾਂ ਕੱਢਣੀਆਂ।
ਹਾਂਜੀ ਸਹੀ ਗੱਲ ਹੈ।
ਜਦੋਂ ਨਾ ਏਦਾਂ ਥੋੜ੍ਹੇ ਜਿਹੇ ਉੱਚੀ ਬੋਲਣ ਲੱਗਣਾ,
ਹਾਂਜੀ।
ਹੁਣ ਜਿਹੜੇ ਬਾਕੀ ਮੁੰਡੇ ਸੀ ਉਹ ਵੀ ਕਹਿੰਦੇ ਲੈ ਆ ਗਿਆ ਬਾਬੇ ਦੀ ਸ਼ਾਮਤ ਆ ਗਈ ਹੈ ਨਾ, ਵੀ ਉਹ ਗੱਲ ਕੁਛ ਗਲਤ ਹੋ ਗਿਆ, ਵੀ ਕੁਛ ਗਲਤ ਹੋ ਗਿਆ ਹੁਣ ਇਹ ਤੋਂ, ਹੁਣ ਉਹਦੇ ਉਹ ਤੇ ਕੱਢਣ ਲੱਗ।
ਉਹੀ ਉਹੀ ਤੇ ਗੱਲ, ਉਹ ਵਿਚਾਰਾ ਨਜਾਇਜ਼ ਰਗੜਿਆ ਜਾਂਦਾ ਸੀ।
ਇੱਕ ਵਾਰੀ ਏਦਾਂ ਕੰਮ ਕਰਦੇ ਤੇ ਕਹਿੰਦਾ, ਓਏ ਕਹਿੰਦਾ ਇੱਧਰ ਆ ਤੇਰੇ ਕੰਨਾਂ ਤੇ ਮਾਰਾਂ। ਉਹ ਕਹਿੰਦਾ ਮੈਂ ਕੰਨ ਤੇ ਖਾਣ ਲਈ ਤੇਰੇ ਕੋਲ ਕਾਹਤੇ ਆਵਾਂ।
ਨਹੀਂ ਸਹੀ ਗੱਲ ਹੈ। ਤੇ ਇੱਥੇ ਸਿਆਣਪ ਵਰਤ ਗਿਆ ਵੀ ਮੈਂ ਕੰਨ ਤੇ ਖਾਣ ਲਈ ਤੇਰੇ ਕੋਲ ਕਾਹਤੋਂ ਆਵਾਂ।
ਉਹ ਉਹ ਅਸਲ 'ਚ ਉਹ ਉਹ ਸਿੱਧਰਾ ਇੰਨਾ ਸੀ, ਉਹਨੂੰ ਪਤਾ ਵੀ ਨਹੀਂ ਸੀ ਲੱਗਦਾ ਜਾਣੀ ਉਹਨੇ ਜਦੋਂ ਇੱਦਾਂ ਉਹਨੂੰ ਜਦੋਂ ਕੋਈ ਗੱਲ ਹੋਣੀ ਇੱਦਾਂ, ਜਦੋਂ ਕੋਈ ਗਲਤੀ ਹੋ ਜਾਣੀ, ਉਹਨੇ ਨਾ ਜਾਣੀ ਆਪਣਾ ਆਪਣੀ ਨਿਕਾਸੀ ਦੇ ਲਈ ਕੋਈ ਨਾ ਕੋਈ ਬਹਾਨਾ ਲੱਭ ਲੈਣਾ ਵੀ ਤੈਂ ਆਹ ਕੀਤਾ ਸੀ ਤਾਂ ਉਹਦੇ ਕਰਕੇ ਹੋ ਗਿਆ।
ਹਾਂਜੀ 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 ਸਹੀ ਗੱਲ ਹੈ।
ਤੇ ਉਹਨੂੰ ਸਮਝ ਨਾ ਆਉਣੀ, ਹੁਣ ਜਦੋਂ ਤੇ ਉਹਨੂੰ ਸਮਝ ਆਉਣੀ ਉਹ ਤੇ ਗੱਲ ਰਫਾ ਦਫਾ ਹੋ ਜਾਣੀ, ਕੋਈ ਘੰਟੇ ਬਾਅਦ ਉਹਨੂੰ ਸਮਝ ਆਉਣੀ
ਹਾਂਜੀ।
ਵੀ ਮੈਨੂੰ ਤਾਂ ਕਿਹਾ ਹੀ ਤੈਂ ਸੀ, ਉਹਨੂੰ ਬਾਅਦ ਸਾਨੂੰ ਦੱਸੀ ਜਾਣਾ
ਨਹੀਂ ਸਹੀ ਗੱਲ ਹੈ।
ਵੀ ਭਾਜੀ ਵੀ ਭਾਜੀ ਇਹ ਮੈਨੂੰ ਉਹਨੂੰ ਕਿਹਾ ਸੀ ਇਦਾਂ ਕਰਨੇ ਨੂੰ ਹਨਾ। ਅਸੀਂ ਕਿਹਾ ਵੀ ਹੁਣ ਤਾਂ ਡੇਢ ਦੋ ਘੰਟੇ ਤੂੰ ਉਦੋਂ ਕਹਿੰਦਾ ਤਾਂ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਇਹਦੇ ਗੇੜ ਵਿੱਚ ਹੁਣ ਆਈ ਆ, ਜਾਣੀ ਇੰਨੇ ਚਿਰ ਬਾਅਦ ਇਹਦੇ ਗੇੜ ਵਿੱਚ ਆਈ ਆ।
ਅੱਛਾ ਜੀ। ਹਾਂਜੀ ਸਹੀ ਗੱਲ ਹੈ। ਇੰਨੇ ਚਿਰ ਬਾਅਦ ਦੱਸਿਆ। ਉਹ ਚ ਉਹ ਵਿਚਾਰਾ ਹੈ ਹੀ ਭਲਾ ਮਾਨਸ ਸੀ ਜਦੋਂ ਤੇ ਉਹ ਇਹੋ ਹੀ ਮੈਂ ਇਹਨੂੰ ਕਿਹਾ, ਮੈਂ ਕਿਹਾ ਜਿਹੜਾ ਹਰਪ੍ਰੀਤ ਅਰਗੇ ਲੀੜਿਆਂ ਤੋਂ ਬਾਹਰ ਹੋਇਆ ਫਿਰਦਾ ਨਾ, ਜਿਹੜੀਆਂ ਨਾਸਾਂ ਫਲਾ ਫਲਾ ਕੇ ਗੱਲਾਂ ਕਰਨ ਦਿਆ ਵਾ, ਮੈਂ ਕਿਹਾ ਉਹ ਇਹਨੇ ਇਹ ਇਹੋ ਜਿਹੀਆਂ ਗੱਲਾਂ ਤੋਂ ਕਿਤੇ ਨਵੇਂ ਆ ਕੋਈ ਜਾਣੂ, ਉਹ ਇਹੋ ਜਿਹੀਆਂ ਗੱਲਾਂ ਤੋਂ ਡਰਨ ਲੱਗੇ ਕਿਤੇ ਇਹੋ ਜਿਹੀਆਂ ਗੱਲਾਂ ਹੁੰਦੀਆਂ ਆਈਆਂ, ਜਿੱਦਣ ਉਹਨਾਂ ਦਾ ਕਿਤੇ ਸਮਾਂ ਆ ਗਿਆ ਇਹਨੇ ਇਹੋ ਜਿਹੇ ਨੇ ਲੱਭਣਾ ਥੋੜੀ ਕਿਤੇ।
ਉਹ ਨਾ ਨਾ ਉਹਨੇ ਖਾਧੀਆਂ ਪੀਤੀਆਂ ਆ, ਉਹਨੇ ਜਥੇਦਾਰਾਂ ਦੇ ਹੁੱਜਾਂ ਮਾਰੀਆਂ ਆ, ਲੱਤਾਂ ਮਾਰ ਮਾਰ ਕੇ ਦਰਵਾਜ਼ੇ ਭੰਨੇ ਆ, ਤਾਂ ਕੁਛ ਇਹਨਾਂ ਦਾ ਕੁਛ ਵੀ ਨਹੀਂ ਕੀਤਾ।
ਹਾਂਜੀ। ਮੈਂ ਕਿਹਾ ਫਿਰ ਜੇ ਇਹਦੀ ਏਡੀ ਔਕਾਤ ਸੀ ਫਿਰ ਅੜ ਜਾਂਦਾ ਦੁਬਾਰਾ ਉੱਥੇ ਅਕਾਲ ਤਖਤ ਤੇ, ਕਹਿੰਦਾ ਵੀ ਮੈਂ ਨਹੀਂ ਛੱਡਣੀ ਆਪਦਾ ਉਹਦਾ ਨਹੀਂ ਛੱਡਣਾ, ਲਾ ਲਓ ਜ਼ੋਰ ਜਿੱਥੇ ਮਰਜ਼ੀ।
ਲੈ ਲੈ ਅਗਲੇ ਪਤਾ ਘੜੀਸ ਕੇ ਚੱਕ ਕੇ ਮਾਰਦੇ ਬਾਹਰ ਉੱਥੇ। ਹਾਂ
ਉਹੀ ਤੇ ਗੱਲ ਹੈ ਭਾਜੀ। ਤੇ ਉਹ ਫਿਰ ਮੈਂ ਕਿਹਾ ਇਹ ਜਾਤ ਨਾ ਦੀ ਕੋਈ ਗੱਲ ਨਾ ਬਾਤ, ਜੇ ਇਹੋ ਜਿਹਾ ਮੈਂ ਕਿਹਾ ਜੇ ਆਪਾਂ ਇੰਨੇ ਬੁੱਧੀਮਾਨ ਹੁੰਦੇ ਨਾ ਤੇ ਇਹੋ ਜਿਹਾ ਬੰਦਾ ਚੱਕ ਕੇ ਪ੍ਰਧਾਨ ਬਣਾਉਣ ਲੱਗਿਆ ਤੇ ਸੱਚ ਉੱਥੇ ਜੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਵੀ ਇਹੋ ਜਿਹਾ ਬੰਦਾ ਪ੍ਰਧਾਨ ਬਣਾਉਣ ਲੱਗੇ ਆ। ਕੋਈ ਚੰਗਾ ਬੰਦਾ ਨੀ ਲੱਭਾ ਉਹਨਾਂ ਨੂੰ।
ਨਾ ਨਾ ਉਹ ਨਾਲੇ ਹਰਪ੍ਰੀਤ ਵਰਗਾ ਕਹਿੰਦਾ ਹੁੰਦਾ ਵੀ ਆਪਾਂ ਤਾਂ ਗਾਲਾਂ ਖਾਣ ਤੋਂ ਬਿਨਾਂ ਕੋਈ ਕੰਮ ਕੀਤਾ ਨਹੀਂ ਜ਼ਿੰਦਗੀ 'ਚ, ਇੱਦਾਂ ਸਿਰੇ ਨਹੀਂ ਚੜ੍ਹਦਾ ਵੀ ਤੁਸੀਂ ਮੈਨੂੰ ਕਹਿੰਦੇ ਨਹੀਂ ਕੁਛ ਵੀ।
ਹਾਂਜੀ।
ਹਾਂਜੀ, ਉਹੀ ਤੇ ਗੱਲ ਏ। ਉਹ ਉਹਨਾਂ ਨੂੰ ਸ਼ਹਿ ਹੈਗੀ, ਉਂਗਲ ਹੈਗੀ ਉਹਨਾਂ ਨੂੰ ਕਿਸੇ ਨਾ ਕਿਸੇ ਬੀਜੇਪੀ ਦੀ ਉਂਗਲ ਹੈਗੀ ਉਹਨੂੰ ਇਹ ਵੀ ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਬੀਜੇਪੀ ਦਾ, ਕੀ ਤਾਂ ਆਉਣ ਵਾਲੇ ਸਮੇਂ 'ਚ ਮੈਨੂੰ ਇਹਨਾਂ ਮੁੱਖ ਮੰਤਰੀ ਨਹੀਂ ਬਣਾ ਦੇਣਾ ਪੰਜਾਬ ਦਾ।
ਨਾਲੇ ਵੈਸੇ ਉਂਗਲ ਦੇ ਆਦੀ ਆ ਜੀ, ਇਹਨਾਂ ਨੂੰ ਆਦਤ ਪਈਓ ਆ ਸਾਰ ਪੰਪ ਚ ਆ ਕੇ ਚਾਂਬਲ ਕੇ ਬਾਂਦਰਾਂ ਖਿੱਲਾਂ ਦੇਖ ਕੇ।
ਹਾਂਜੀ।
ਹਨਾ, ਹੋਰ ਕੋਈ ਕਰਨਾ ਥੋੜ੍ਹਾ ਹੀ ਨਹੀਂ ਕੁਛ ਵੀ। ਜਿਹੜੀਆਂ ਗੱਲਾਂ ਤੁਹਾਨੂੰ ਪੰਜਾਬ ਦਾ ਸਵਾਦ ਆ ਫਿਕਰ ਆ, ਤੈਨੂੰ ਤੈਨੂੰ ਕੱਢ ਦਿੱਤਾ, ਦਰਕਾਰ ਦਿੱਤਾ, ਤੂੰ ਇਦਾਂ ਚੱਕ ਕੇ ਰੌਲਾ ਪਾਤਾ, ਅਗਲਿਆਂ ਨੂੰ ਇਹ ਲੱਗਿਆ ਵੀ ਇਹ ਜ਼ਿਆਦਾ ਬੋਲਦਾ ਆ।
ਬਸ।
ਹਨਾ, ਇਹਨੂੰ ਕਰੋ।
ਉਹ ਤੇ ਇਸ ਟਾਈਮ ਭਾਜੀ ਇਹਨਾਂ ਦਾ ਮੋਹਰਾ ਵਾ, ਉਹਨਾਂ ਇੱਕ ਮੋਹਰਾ ਬਣਾਇਆ ਇੱਕ ਵਰਤਣ ਲਈ ਇਹਨੂੰ ਤਾਂ ਬਸ। ਇਹਨੂੰ ਸਭ ਤੋਂ ਵੱਧ ਕੁੱਟ ਵੀ ਉਹਨਾਂ ਬੰਦਿਆਂ ਨੇ ਪਾਉਣੀ ਜਿਨ੍ਹਾਂ ਨੇ ਇਹਨੂੰ ਖੜਾ ਕੀਤਾ ਵਾ।
ਉਹ ਨਹੀਂ ਨਹੀਂ, ਇਦਾਂ ਦੇ ਨੂੰ ਨਹੀਂ ਕੋਈ ਵੀ ਫਰਕ ਪੈਂਦਾ ਹੁੰਦਾ। ਦੋ ਪਈਆਂ ਕਿੱਧਰ ਗਈਆਂ, ਅਗਲਾ ਕਹਿੰਦਾ ਸਦਕੇ ਜਾਈਏ ਮੋਰਾਂ ਦੇ।
ਹਾਂਜੀ ਹਾਂਜੀ।